ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਵੇਰਕਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਵੇਰਕਾ ਆ ਜਾਂਦਾ, ਬਿਲਕੁਲ ਨਾਲ ਹੀ ਹੈ ਬਾਈਪਾਸ ਦੇ ਉੱਪਰ। ਮੇਨ ਵੇਰਕੇ ਦਾ ਜਿਹੜਾ ਮਿਲਕ ਪਲਾਂਟ ਹੈ, ਜਿਹੜਾ ਵੇਰਕਾ ਦੁੱਧ ਦਾ, ਉਹ ਵੀ ਉਹਦੇ ਬਿਲਕੁਲ ਲਾਗੇ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ, ਤੇ ਵੇਰਕੇ ਰੇਲਵੇ ਸਟੇਸ਼ਨ ਦਾ ਵੀ ਇੱਥੋਂ ਬਿਲਕੁਲ ਲਾਗੇ ਹੀ ਆ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਸੀ। ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਗੁਰਪ੍ਰੀਤ ਵੀਰ ਜੀ ਹੁਣਾਂ ਕੋਲ ਆਏ ਆ, ਤੇ ਅੱਜ ਤੁਹਾਨੂੰ ਨੋਰਮਲ ਰੇਟ 'ਚ ਇੱਕ ਮੱਝ ਤੇ ਦੋ ਗਾਵਾਂ ਵੀ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਚ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਵਧੀਆ ਜੀ ਸਭ।
ਵਾਹਵਾ ਚਿਰਾਂ ਬਾਅਦ ਹੀ ਦਰਸ਼ਨ ਦਿੱਤੇ ਜੀ।
ਆਹੋ, ਇਦਾਂ ਹੀ ਫਿਰ ਕੰਮ ਕੁਮ ਲਾਇਆ ਸੀ।
ਕਿੰਨਾ ਮਹੀਨਿਆਂ ਦਾ ਹੀ ਟਾਈਮ ਪਾਤਾ ਯਾਰ ਕੀ।
ਹਾਂਜੀ ਹਾਂਜੀ, ਕੋਈ ਇੱਕ ਅੱਧਾ ਲਿਆਉਂਦੇ ਰਹੇ ਆ ਤੇ ਵਿਕ ਜਾਂਦਾ ਰਿਹਾ ਇਦਾਂ ਹੀ।
ਠੀਕ ਠੀਕ ਹੈ।
ਸ਼ਹਿਰ ਕੀ ਹੋਏ ਤਿੰਨ ਇਕੱਠੇ ਤੇ ਮੈਂ ਚਲੋ ਪਾ ਦਿੰਦੇ ਆ ਵੀਡੀਓ।
ਹੋਰ ਵਧੀਆ ਚੱਲਦਾ ਰਿਹਾ ਕੰਮ ਕਾਰ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਪ੍ਰੀਤ ਸਿੰਘ ਜੀ ਤੇ ਸ਼ਹਿਰ ਵੇਰਕਾ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ। ਠੀਕ ਹੈ। ਤੇ ਜਿਹੜਾ ਵਾ ਰੇਲਵੇ ਸਟੇਸ਼ਨ ਦੇ ਵੀ ਲਾਗੇ ਹੀ ਆ, ਤੇ ਜਿਹੜਾ ਵਾ ਆਪਣਾ ਮੇਨ ਮਿਲਕ ਪਲਾਂਟ ਆ ਵੇਰਕੇ ਦਾ ਹੈੱਡਕੁਆਟਰ ਜਿਹੜਾ ਬਿਲਕੁਲ ਉਹਦੇ ਲਾਗੇ ਹੀ ਆ।
ਹਾਂਜੀ ਹਾਂਜੀ, ਰੇਲਵੇ ਸਟੇਸ਼ਨ ਦੇ ਲਾਗੇ ਜੀ। ਹਾਂਜੀ ਹਾਂਜੀ, ਠਾਕਰ ਪੈਲਸ ਦੇ ਲਾਗੇ ਜੀ। ਤੇ ਮੋਬਾਈਲ ਨੰਬਰ ਜੀ 99687 55430।
ਹਾਂਜੀ, ਠੀਕ ਹੈ। ਤੇ ਰੇਟ ਉਹੀ ਪਹਿਲਾਂ ਵਾਲੇ ਛੋਟੇ ਛੋਟੇ ਹੀ?
ਹਾਂਜੀ ਹਾਂਜੀ, ਛੋਟੇ ਛੋਟੇ ਰੇਟ ਹੀ ਜੀ।
ਠੀਕ ਹੈ। ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਮੱਝ ਤੋਂ ਹੀ ਕਰਨੀ ਆ। ਥਣ ਇੱਕ ਵਾਰੀ ਮੱਝ ਤੋਂ ਦੇਖ ਸਕਦੇ ਜੀ। ਇਹ ਬੱਚੇ ਤੋਂ ਬਿਨਾਂ ਹੀ ਜੇ ਫਿਰ?
ਹਾਂਜੀ ਹਾਂਜੀ,
ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ 7 ਲੀਟਰ ਜੇ ਪੱਕਾ।
ਪੱਕਾ ਦੁੱਧ ਹੈਗਾ 7 ਲੀਟਰ?
ਹਾਂਜੀ ਹਾਂਜੀ, ਪੱਕਾ 7 ਲੀਟਰ ਜਿਹੜਾ ਮਿਣ ਲੈਣਾ ਮੈਂ।
ਠੀਕ ਹੈ। ਤੇ ਮਿਲਦੀ ਕਿੱਦਾਂ ਜੇ?
ਮਿਲਦੀ ਪਹਾੜੀ ਤੇ ਦੋ ਟਾਈਮ।
ਅੱਛਾ, ਤੇ ਗਾਂ ਬਣੀ ਜੇ?
ਹਾਂਜੀ, ਗਾਂ ਇਹਨੂੰ ਮਹੀਨੇ 2 ਹੋ ਗਏ ਜੇ, ਚੈੱਕ ਕਰਾਉਣੀ ਤੇ ਡਾਕਟਰ ਆਇਆ ਨਹੀਂ ਅਜੇ।
ਅੱਛਾ ਅੱਛਾ, ਠੀਕ ਹੈ ਜੀ, ਮਤਲਬ ਚੈੱਕ ਕਰਾਈ ਨਹੀਂ ਹੈ ਤੁਸੀਂ।
ਹਾਂਜੀ, ਚੈੱਕ ਨਹੀਂ ਕਰਾਈ ਉਹਦਾ, 2 ਮਹੀਨੇ ਹੋ ਗਏ ਗਾਂ ਇਹਨੂੰ।
ਠੀਕ ਹੈ, ਤੋਰੋ ਹਾਂ ਇੱਕ ਵਾਰੀ।
ਹਾਂਜੀ ਹਾਂਜੀ,
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਲੈ ਆਓ ਜੀ। ਬਾਕੀ ਸੂਈ ਸਵਾਈ ਹੈ ਦੁੱਧ ਦੀ ਜਿਹੜੀ ਤਾਂ ਚੁਆਈ ਕਰਕੇ ਹੋ ਜਾਣੀ ਹੈ, ਚੁਆਈ ਕਰਕੇ ਤਸੱਲੀ ਕਰਕੇ ਖੜੋ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਇਹਦਾ 45,000 ਜੀ।
ਘਰ ਦੀ ਵਿੱਚੋਂ ਛੋਟ ਛੱਡ ਕੋ ਹੋਰ।
ਚਲੋ 42 ਦੇ ਦਾਂਗੇ।
ਅੱਛਾ, 42,000 ਦੀ ਦੇ ਦੋਗੇ ਤੇ ਦੁੱਧ 7 ਲੀਟਰ ਘਰੋਂ ਚਵਾ ਦੋਗੇ।
ਹਾਂਜੀ, 42। ਹਾਂਜੀ ਹਾਂਜੀ, ਦੁੱਧ ਤੇ ਜ਼ਿਆਦਾ ਹੈ, 8-9 ਕਿਲੋ ਸੀ, ਪਰ ਹੁਣ ਪੱਠਾ ਪੁੱਠਾ ਨਹੀਂ, ਸੁੱਕੀ ਤੂੜੀ ਹੈ ਤੇ ਉਹਦੇ ਕਰਕੇ ਘਟੀ ਹੈ।
ਠੀਕ ਹੈ, ਠੀਕ ਆ। ਦੇਖ ਸਕਦੇ ਜੀ, ਨਿਰੀ ਤੂੜੀ ਹੈ। ਬਾਕੀ ਸ਼ਹਿਰ ਦੇ ਵਿੱਚ ਹੀ ਇੱਥੇ ਫਿਰ ਪੱਠਿਆਂ ਦੀ ਥੋੜੀ ਦਿੱਕਤ ਆ ਜਾਂਦੀ ਹੈ। ਬਾਕੀ ਇਹ ਹੈ ਕਿ ਕੋਈ ਝੱਬੂ ਝੁੱਬੂ ਨਹੀਂ ਪਾਇਆ ਜੇ, ਉਤਰਾ ਹੀ ਆ ਉਹੀ। ਜੇ ਝੱਬੂ ਝੁੱਬੂ ਪਾਇਆ ਹੋਵੇ ਤੇ ਫਿਰ ਪਸ਼ੂ ਦਾ ਥੋੜਾ ਰੋਬ ਹੋਰ ਹੋ ਜਾਂਦਾ ਵਾ।
ਤੇ ਹੁਣ ਗਾਂ ਵਾ ਜਿਹੜੀ ਆਪਣੇ ਕੋਲ, ਨਿੱਕੇ ਨਿੱਕੇ ਸਿੰਗ ਤੇ ਹੈਗੇ ਆ, ਬਹੁਤੇ ਵੱਡੇ ਨਹੀਂ ਆ।
ਪਹਿਲੇ ਸੂਏ ਜੇ।
ਤੇ ਸੂਆ ਇਹ ਤਾਂ ਪਹਿਲਾਂ ਹੀ ਦੱਸਦੇ ਆ। ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਮਹੀਨਾ ਹੀ ਲਾ ਲਓ, 20-25 ਦਿਨ ਹੋ ਗਏ, ਮਹੀਨਾ ਹੀ ਹੋ ਗਿਆ।
ਠੀਕ ਆ। ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਇਹਦੇ ਕੋਲ 8 ਲੀਟਰ ਜੇ ਪੱਕਾ, ਮਿੰਤੀ ਵਾਲਾ ਜਿਹੜਾ ਪੱਕਾ 8 ਲੀਟਰ ਜੇ।
ਪੱਕਾ ਦੁੱਧ ਹੈਗਾ 8 ਲੀਟਰ। ਤੇ ਬੱਚਾ ਕੀ ਇਹਦੇ ਮਗਰ?
ਵੱਛੀ ਜੇ।
ਇਹਦੇ ਮਗਰ ਵੱਛੀ ਹੈ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਕਿ ਦਰਮਿਆਨੀ ਜੀ ਗਾਂ ਵਾ, ਸਾਰੀਆਂ ਗਰਮੀਆਂ ਘਰ ਦਾ ਵਧੀਆ ਸਾਰੀ ਜਾਊਗੀ।
ਡਰਦੀ ਹੈ। ਬੜਾ ਡਾਈ ਕਿੱਥੇ
ਇੱਕ ਵਾਰੀ ਫਿਰ ਤੁਹਾਨੂੰ ਤੋਰ ਕੇ ਦਿਖਾ ਦਿੰਦੇ। ਥੋੜਾ ਡਰਦੀ ਆ ਸਾਡੇ ਤੋਂ, ਲਾਗੇ ਜਾਈਦਾ ਤੇ ਥੋੜਾ ਭੱਜ ਜਾਂਦੀ ਆ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਵਾ। ਲੈ ਜਾਓ ਜੀ, ਕਿਉਂਕਿ ਪਸ਼ੂ ਵੀਰ ਜੀ ਹੁਣਾਂ ਦੇ ਇੱਥੇ ਮਗਰ ਬੱਝੇ ਹੁੰਦੇ ਆ ਤੇ ਬਾਹਰਲਾ ਬੰਦਾ ਇੱਥੇ ਘੱਟ ਹੀ ਹੁੰਦਾ ਵਾ।
ਓਹੋ।
ਹਾਂ, ਨਹੀਂ ਸਮਝਦੇ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਕਿ ਕੰਪੈਕਟ ਜਿਹਾ ਹਵਾਨਾ ਵਾ ਜਿਹੜਾ ਇਹਦਾ। ਕਿੰਨਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਰੱਖ ਦਈਏ ਇਹਦਾ?
ਮੁੱਲ 22,000 ਦੇ ਦਾਂਗੇ।
22,000 ਦੀ ਦੇ ਦੋਗੇ?
ਹਾਂਜੀ।
ਚਲੋ ਛੋਟ ਛਾਟ ਵਿੱਚੋਂ ਕਰ ਦੋਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੋਟ ਛਾਟ ਕਰ ਦਾਂਗੇ, ਫੋਨ ਲਾਏ ਕੋਈ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਤੇ ਥਣ ਇਹਦੇ ਤੁਹਾਨੂੰ ਦਿਖਾ ਦਿੰਦੇ ਲਾਗੇ ਤੋਂ। ਬਾਕੀ ਪਸਮ ਕੇ ਥਣ ਜਿਹੜੇ ਵਧੀਆ ਤਿਆਰ ਕਰੂਗੀ, ਆਹ ਦੇਖ ਸਕਦੇ ਜੀ। ਤੇ ਆਹ ਪਰਲੀ ਵੱਛੀ ਆ ਜਿਹੜੀ ਇਹਦੀ, ਆਹ ਵਾਲੀ। ਤੇ ਆਹ ਬੱਚੇ ਤੋਂ ਬਿਨਾਂ ਹੀ ਜੇ ਵੀਰ ਜੀ?
ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ
ਇਹਦੇ ਕੋਲ ਵੀ 8 ਲੀਟਰ ਹੀ ਜੇ।
ਹੈਗਾ? ਪੱਕਾ ਦੁੱਧ 8 ਲੀਟਰ।
ਹਾਂਜੀ ਹਾਂਜੀ, ਅੱਠਾਂ ਤੋਂ ਭਾਵੇਂ ਮਾਸਾ ਵੱਧ ਹੀ ਹੋਏ, ਚਲੋ 8 ਹੀ ਲਾਓ ਤੁਸੀਂ।
ਠੀਕ ਆ। ਤੇ ਉਹ ਤਰ੍ਹਾਂ ਠੰਡੀ ਧੀਰੀ ਆ ਵੀ?
ਉਂਝ ਠੰਡੀਆਂ ਧੀਰੀਆਂ ਨੇ। ਹਾਂਜੀ ਹਾਂਜੀ। ਹੁਣ ਤੁਹਾਡੇ ਤੋਂ ਸਰਦੀ ਜਿਹੜੀ ਕਿ
ਥੋੜਾ ਜਿਹਾ ਪਸ਼ੂ ਡਰਦੇ ਆ, ਦੂਰ ਹੋ ਕਰੀ ਦੂਰ ਹੋ ਕੇ ਤੁਹਾਨੂੰ ਦਿਖਾ ਦਿੰਦੇ।
ਲਓ ਆ ਕੋਈ ਰੱਸੀ ਰੁੱਸੀ ਨਹੀਂ ਚਾਹੀਦੀ।
ਖੋਲੋ ਵੀਰ ਜੀ, ਫਿਰ ਤੋਰ ਦਈਏ। ਉਹ ਤਰ੍ਹਾਂ ਚਵਾਈ ਕਰਨ ਲੱਗਿਆ ਰੱਸੀ ਪਾਈ ਦੀ ਕਿ ਨਹੀਂ?
ਨਾ ਨਾ, ਕੋਈ ਚੀਜ਼ ਨਹੀਂ।
ਅੱਛਾ, ਰੱਸੀ ਦੀ ਕੋਈ ਲੋੜ ਨਹੀਂ।
ਏਦਾਂ।
ਲੈ ਆਇਓ ਜੀ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਕਾਫੀ ਸੰਘਣਾ ਹੁੰਦਾ ਵਾ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ ਤੇ 20,000 ਦਾ ਜੀ, 18 ਦੇ ਦਾਂਗੇ।
ਅੱਛਾ, 18,000 ਦੀ ਦੇ ਦੋਗੇ?
ਹਾਂਜੀ, 18 ਹੀ।
ਛੋਟ ਛਾਟ ਕਰ ਦੋਗੇ ਵਿੱਚ ਹੋਰ?
ਕੋਈ ਗੱਲ ਨਹੀਂ, ਕਰ ਦਾਂਗੇ ਛੋਟ ਛਾਟ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਫੋਨ ਲਾਏ ਕੋਈ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ ਹੁੰਦਾ।
ਇੱਕ ਮਿੰਟ।
ਤੇ ਹਾਂਜੀ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਾਕੀ ਠੀਕ ਠਾਕ ਹੈ, ਸੂਈਆਂ ਸਵਾਈਆਂ ਨੇ, ਕੋਈ ਚੋ ਚਵਾ ਕੇ ਤਸੱਲੀ ਕਰਕੇ ਆਪਣੀ।
ਸੂਈਆਂ ਸਵਾਈਆਂ ਨਾ, ਤਿੰਨੇ ਸੂਈਆਂ ਵਾ, ਭਾਵੇਂ ਕੋਈ ਬੱਚੇ ਵਾਲੀ ਤੇ ਭਾਵੇਂ ਕੋਈ ਬੱਚੇ ਤੋਂ ਬਿਨਾਂ ਵਾ।
ਹਾਂਜੀ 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 ਹਾਂਜੀ, ਬਾਕੀ ਕੋਈ ਚੋ ਕੇ ਆਣ ਕੇ ਤਸੱਲੀ ਕਰਕੇ ਆਪਣੀਆਂ ਖੜੇ।
ਚਵਾਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ
ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲੈ।
ਹਾਂਜੀ ਹਾਂਜੀ, ਵੀਡੀਓ ਚੋਲ ਲਗਵਾ ਦੇਣੇ।
ਬਾਕੀ ਇੱਥੇ ਆਓ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।